ਦਿੱਲੀ ਸਰਕਾਰ 'ਚ ਹੋਏ ਇੱਕ ਆਬਕਾਰੀ ਨੀਤੀ ਦੇ ਵਿੱਚ ਸੌ ਕਰੋੜ ਤੋਂ ਵੱਧ ਦੇ ਘਟਾਲੇ ਦੇ ਵਿੱਚ arvind kejriwal ਦੀਆਂ ਮੁਸ਼ਕਲਾਂ ਵਧੀਆਂ ਨੇ। ਇੱਥੇ ਸਭ ਦੇ ਮਨ ਵਿੱਚ ਇੱਕ ਸਵਾਲ ਹੋ ਸਕਦਾ ਹੈ ਕਿ ਇਸ ਤੋਂ ਪਹਿਲਾਂ ਤਾਂ arvind kejriwal ਤੇ ਉਹਨਾਂ ਦੀ ਸਮੁੱਚੀ ਪਾਰਟੀ ਦੀ ਲੀਡਰਸ਼ਿਪ, ਚਾਹੇ ਪੰਜਾਬ ਦੀ ਹੋਵੇ, ਦਿੱਲੀ ਦੀ ਹੋਵੇ ਜਾਂ ਕਿਸੇ ਹੋਰ ਕੋਨੇ ਦੀ, ਉਹਨਾਂ ਸਾਰਿਆਂ ਨੇ ਤਾਂ ਕਿਹਾ ਕਿ ਸਾਡੀ ਸੱਚ ਦੀ ਜਿੱਤ ਹੋਈ ਹੈ। ਤਾਂ ਸੱਚ ਦੀ ਜਦੋਂ ਜਿੱਤ ਹੋ ਚੁੱਕੀ ਹੈ ਤੇ ਹਾਲੇ ਵੀ ਮੁਸ਼ਕਲਾਂ ਕਿਉਂ? ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜੋ ਅਦਾਲਤੀ ਕਾਰਵਾਈ ਹੈ, ਉਹ ਪ੍ਰਕਿਰਿਆ ਲਗਾਤਾਰ ਜਾਰੀ ਹੈ। ਬੇਸ਼ੱਕ ਦੀ ਉਸ ਕੇਸ ਦੇ ਵਿੱਚ ਜ਼ਮਾਨਤ ਪਹਿਲਾਂ ਮਿਲ ਚੁੱਕੀ ਹੈ, ਪਰ ਹੁਣ ਜਿਹੜੀਆਂ ਮੁਸ਼ਕਲਾਂ ਵਧੀਆਂ ਨੇ ਉਹ ਕਿਵੇਂ ਨੇ ਔਰ arvind kejriwal ਦੇ ਖਿਲਾਫ ਮੁਕੱਦਮਾ ਚੱਲਣਾ ਹੈ, ਕੇਸ ਚੱਲਣਾ ਹੈ, ਇਸ ਦੇ ਲਈ ਮੁਸ਼ਕਲਾਂ ਕਿਵੇਂ ਵੱਧ ਗਈਆਂ ਨੇ, ਡਿਟੇਲ ਦੇ ਵਿੱਚ ਜੋ ਜਾਣਕਾਰੀ ਹੈ। ਹਾਲਾਂਕਿ ਕੱਲ੍ਹ ਤੱਕ ਇਹ ਤਾਂ ਪੱਕਾ ਲੱਗ ਗਿਆ ਸੀ ਪਤਾ ਕਿ ਉਹਨਾਂ ਦੀਆਂ ਮੁਸ਼ਕਲਾਂ ਕਿਵੇਂ ਵਧੀਆਂ ਨੇ, ਕਿਉਂਕਿ ਖਿਲਾਫ ਕੇਸ ਚੱਲਣਾ ਹੈ। ਹੁਣ arvind kejriwal ਦਾ ਕਸੂਰ ਕੀ ਹੈ ਇਸ ਮਾਮਲੇ ਦੇ ਵਿੱਚ, ਜਦੋਂ ਜਿੱਤ ਦੇ ਜਸ਼ਨ ਵੀ ਮਨਾਏ ਜਾ ਚੁੱਕੇ ਨੇ ਕਿ ਸੱਚ ਦੀ ਜਿੱਤ ਹੋਈ ਹੈ, ਲੱਡੂ ਵੰਡੇ ਗਏ, ਢੋਲ ਢਮੱਕਾ ਹੋਇਆ, ਫਿਰ ਵੀ ਇਸ ਖਬਰ ਦੇ ਆਉਣ ਨਾਲ ਜਾਂ ਇਸ ਜਾਣਕਾਰੀ ਦੇ ਬਾਹਰ ਆਉਣ ਦੇ ਨਾਲ arvind kejriwal ਜ਼ਰੂਰ ਸੋਚਦੇ ਹੋਣਗੇ ਕਿ ਸ਼ਾਇਦ ਅਸੀਂ ਜਿੱਤ ਦੇ ਜਸ਼ਨ ਮਨਾਉਣ ਦੇ ਵਿੱਚ ਜਲਦਬਾਜ਼ੀ ਕਰ ਲਈ, ਕਿਉਂਕਿ ਦਿੱਲੀ 'ਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ aam aadmi party ਦੇ ਕਨਵੀਨਰ ਤੇ ਸਾਬਕਾ ਮੁੱਖ ਮੰਤਰੀ arvind kejriwal ਦੀ ਮੁਸ਼ਕਲ ਇਸ ਕਰਕੇ ਵੱਧ ਗਈ ਹੈ ਕਿਉਂਕਿ ਉਪ ਰਾਜਪਾਲ ਵੀ ਕੇ ਸਕਸੈਨਾ ਵੱਲੋਂ ਈਡੀ ਨੂੰ ਆਬਕਾਰੀ ਨੀਤੀ ਦੇ ਘੁਟਾਲੇ 'ਚ ਕੇਜਰੀਵਾਲ ਤੇ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਦੇਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਹੁਣ ਇੱਥੋਂ ਇੱਕ ਗੱਲ ਸਾਫ਼ ਹੈ ਕਿ ਜਦੋਂ ਐਲਜੀ ਨੇ ਮਨਜ਼ੂਰੀ ਦੇ ਦਿੱਤੀ ਹੈ ਈਡੀ ਨੂੰ, ਤਾਂ ਮਤਲਬ ਸਾਫ਼ ਹੈ ਕਿ ਈਡੀ ਹੁਣ ਘਰੇ ਨਹੀਂ ਬੈਠੇਗੀ, ਹੁਣ arvind kejriwal ਦੇ ਖਿਲਾਫ ਕੇਸ ਤਾਂ ਚਲਾਏਗੀ। ਔਰ ਐਲਜੀ ਵੱਲੋਂ ਇਹ ਮਨਜ਼ੂਰੀ ਇਸ ਕਰਕੇ ਵੀ ਹੋ ਸਕਦਾ ਦਿੱਤੀ ਜਾ ਸਕਦੀ ਹੈ ਕਿਉਂਕਿ ਲਗਾਤਾਰ ਕਿਉਂਕਿ ਐਲਜੀ ਦੀ ਜਿਹੜੀ ਨਿਯੁਕਤੀ ਹੈ ਉਹ ਸਿੱਧਾ ਤੇ ਸਿੱਧਾ ਉਹਨਾਂ ਦਾ ਸੰਬੰਧ ਕੇਂਦਰ ਸਰਕਾਰ ਦੇ ਪ੍ਰਭਾਵ ਹੇਠ ਹੈ, ਜਿਹੜਾ ਕਿ aam aadmi party ਦੀ ਲੀਡਰਸ਼ਿਪ ਪਹਿਲਾਂ ਦੋਸ਼ ਵੀ ਲਾਉਂਦੀ ਰਹੀ ਹੈ ਔਰ ਪੂਰਾ ਛੱਤੀ ਦਾ ਅੰਕੜਾ ਚੱਲਦਾ ਰਿਹਾ ਦਿੱਲੀ ਦੇ ਮੁੱਖ ਮੰਤਰੀ ਤੇ ਐਲਜੀ ਦੇ ਵਿਚਕਾਰ। ਤਾਂ ਹੁਣ ਵੀ ਕੇ ਸਕਸੈਨਾ ਜਦੋਂ ਮਨਜ਼ੂਰੀ ਦੇ ਚੁੱਕੇ ਨੇ ਤਾਂ ਇਸ ਦੇ ਉੱਤੇ ਵੀ aam aadmi party ਦੀ ਲੀਡਰਸ਼ਿਪ ਵੱਲੋਂ ਕਿਹਾ ਜਾ ਸਕਦਾ, ਦਾਅਵਾ ਕੀਤਾ ਜਾ ਸਕਦਾ ਹੈ ਕਿ ਸਾਡੇ ਨਾਲ ਇੱਕ ਸਿਆਸੀ ਕਿੜ ਦੇ ਵਿੱਚੋਂ ਚੀਜ਼ਾਂ ਨੇ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ। ਹਾਲਾਂਕਿ ਈਡੀ ਨੇ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਇਸ ਲਈ ਐਲਜੀ ਤੋਂ ਮਨਜ਼ੂਰੀ ਮੰਗੀ ਸੀ, ਹੁਣ ਈਡੀ ਉਹਨਾਂ ਖਿਲਾਫ ਮੁਕੱਦਮਾ ਚਲਾਏਗੀ। ਇੱਥੇ ਇਹ ਵੀ ਦੱਸਣਾ ਬਣਦਾ ਕਿ ਕੇਜਰੀਵਾਲ ਤੇ ਸ਼ਰਾਬ ਨੀਤੀ ਨਾਲ ਜੁੜੇ ਕਥਿਤ ਘੁਟਾਲੇ 'ਚ ਦੋ ਤਰ੍ਹਾਂ ਦੇ ਦੋਸ਼ ਨੇ। ਇੱਕ ਕੇਸ ਉਹਨਾਂ ਤੇ ਬਤੌਰ ਮੁੱਖ ਮੰਤਰੀ ਹੋਣ ਵਜੋਂ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਕੁਝ ਲੋਕਾਂ ਨੂੰ ਲਾਭ ਪਹੁੰਚਾਉਣ ਲਈ ਨੀਤੀ ਬਣਾਉਣ ਦੇ ਦੋਸ਼ 'ਚ ਚੱਲ ਰਿਹਾ ਹੈ ਤੇ ਇਸੇ ਮਾਮਲੇ ਦੇ ਵਿੱਚ ਹੀ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਸਤੰਬਰ 'ਚ ਜ਼ਮਾਨਤ ਮਿਲੀ ਸੀ। ਦੂਜਾ ਕੇਸ ਜਿਹੜਾ ਕਿ ਜਿਸ ਦੀ ਪਿਛਲੇ ਦਿਨੀ ਇਜਾਜ਼ਤ ਐਲਜੀ ਤੋਂ ਮਿਲੀ ਹੈ, ਉਹ ਆਪ ਦੇ ਮੁਖੀ ਵਜੋਂ ਹੋਣ ਵਾਸਤੇ ਹੈ ਕਿ aam aadmi party ਵੀ ਕਿਉਂਕਿ ਇਸ ਦੇ ਵਿੱਚ ਇੱਕ ਪਾਰਟੀ ਬਣਦੀ ਹੈ ਕੇਸ ਵਿੱਚ ਤੇ ਉਸ ਦੇ ਜਿਹੜੇ ਕਨਵੀਨਰ ਨੇ, ਮੁਖੀ ਨੇ, ਕਰਤਾ ਧਰਤਾ ਨੇ, ਉਹ ਕੌਣ ਨੇ? arvind kejriwal। ਜੇਕਰ ਉਹਨਾਂ ਦੀ ਜਗ੍ਹਾ ਉੱਤੇ ਕੋਈ ਹੋਰ ਕਨਵੀਨਰ ਹੁੰਦੇ ਜਾਂ ਮੁਖੀ ਹੁੰਦੇ aam aadmi party ਦੇ, ਤਾਂ ਇਹੀ ਕੇਸ ਉਸ ਲੀਡਰ ਦੇ ਖਿਲਾਫ ਚੱਲ ਸਕਦਾ ਸੀ। ਹੁਣ ਇੱਕ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਤਾਂ ਉਹਨਾਂ ਨੇ ਅਸਤੀਫਾ ਦਿੱਤਾ, ਦਾਅਵਾ ਵੀ ਕੀਤਾ ਕੁਰਸੀ ਛੱਡਣ ਵਕਤ ਜਦੋਂ ਆਪਣੇ ਹੀ ਇੱਕ ਕਰੀਬੀ ਮੰਤਰੀ ਆਤਿਸ਼ੀ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ, ਕਿਹਾ ਕਿ ਜਦੋਂ ਤੱਕ ਲੋਕ ਫਤਵਾ ਨਹੀਂ ਮਿਲਦਾ, ਲੋਕ ਮੈਨੂੰ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦੇ ਦਿੰਦੇ, ਮੈਂ ਕੁਰਸੀ ਦਾ ਕੋਈ ਲਾਲਚ ਨਹੀਂ ਕਰਨਾ, ਮੈਂ ਆ ਕੁਰਸੀ ਤਿਆਗ ਰਿਹਾ, ਅਹੁਦਾ ਛੱਡ ਰਿਹਾ। ਉਸ ਕੇਸ ਵਿੱਚ ਤਾਂ ਜ਼ਮਾਨਤ ਮਿਲੀ ਹੋਈ ਹੈ, ਪਰ aam aadmi party ਦੇ ਮੁਖੀ ਹੋਣ ਦੇ ਨਾਤੇ ਜਿਹੜੇ ਕੇਸ ਵਿੱਚ ਹੁਣ ਐਲਜੀ ਨੇ ਇਜਾਜ਼ਤ ਦਿੱਤੀ ਹੈ, ਉਹਦੇ ਵਿੱਚ ਹੁਣ ਮੁਸ਼ਕਲਾਂ ਵੱਧ ਰਹੀਆਂ ਨੇ। ਈਡੀ ਦਾ ਕਹਿਣਾ ਹੈ ਕਿ ਉਸ ਨੂੰ ਆਬਕਾਰੀ ਨੀਤੀ ਨਿਰਮਾਣ ਤੇ ਅਮਲ 'ਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦੇ ਸਬੂਤ ਮਿਲੇ ਨੇ, ਜਿਸ ਦਾ ਜ਼ਿਕਰ ਬੀਤੀ ਸਤਾਰਾਂ ਮਈ ਨੂੰ ਰਾਊਜ਼ ਐਵਨਿਊ ਦੀ ਵਿਸ਼ੇਸ਼ ਅਦਾਲਤ ਵਿੱਚ ਦਾਇਰ ਸ਼ਿਕਾਇਤ ਵਿੱਚ ਕੀਤਾ ਗਿਆ ਸੀ। ਅਦਾਲਤ ਨੇ ਸ਼ਿਕਾਇਤ ਤੇ ਸੱਤ ਜੁਲਾਈ ਨੂੰ ਨੋਟਿਸ ਲਿਆ ਸੀ ਤੇ ਈਡੀ ਵੱਲੋਂ ਦਾਇਰ ਸ਼ਿਕਾਇਤ 'ਚ ਦੋਸ਼ ਲਾਇਆ ਗਿਆ ਸੀ ਕਿ ਕੇਜਰੀਵਾਲ ਨੇ ਸਾਊਥ ਗਰੁੱਪ ਦੇ ਮੈਂਬਰਾਂ ਦੇ ਨਾਲ ਮਿਲ ਕੇ ਸੌ ਕਰੋੜ ਰੁਪਏ ਦੀ ਰਿਸ਼ਵਤ ਲਈ ਹੈ ਤੇ ਇੱਕ ਵਿਸ਼ੇਸ਼ ਸ਼ਰਾਬ ਨੀਤੀ ਤਿਆਰ ਕਰਕੇ ਉਸ ਨੂੰ ਲਾਗੂ ਕਰਕੇ ਨਿੱਜੀ ਸੰਸਥਾਵਾਂ ਨੂੰ ਗੈਰ ਵਾਜਬ ਲਾਭ ਜਿਹੜੇ ਪਹੁੰਚਾਏ ਨੇ ਤੇ ਇਸ 'ਚ ਸਾਊਥ ਗਰੁੱਪ ਲਈ ਵੱਖ-ਵੱਖ ਸ਼ਰਾਬ ਦੀਆਂ ਦੁਕਾਨਾਂ ਹਿੱਸੇਦਾਰੀ ਯਕੀਨੀ ਬਣਾਈ ਗਈ ਹੈ ਤੇ ਉਸ ਨੂੰ ਆਬਕਾਰੀ ਨੀਤੀ ਵੀਹ ਸੌ ਇੱਕੀ ਬਾਈ ਦੇ ਤਹਿਤ ਕਈ ਪ੍ਰਚੂਨ ਖੇਤਰ ਰੱਖਣ ਦੀ ਇਜਾਜ਼ਤ ਵੀ ਦਿੱਤੀ ਗਈ। ਹੁਣ ਅਪਰਾਧ ਦੀ ਆਮਦਨ ਦੇ ਲਗਭਗ ਪੰਤਾਲੀ ਕਰੋੜ ਰੁਪਏ ਦੀ ਵਰਤੋਂ ਗੋਆ ਚੋਣਾਂ 'ਚ ਕੇਜਰੀਵਾਲ ਦੀ ਮਿਲੀ ਭੁਗਤ ਤੇ ਸਹਿਮਤੀ ਨਾਲ ਆਪ ਦੇ ਪ੍ਰਚਾਰ ਲਈ ਕੀਤੀ ਗਈ ਹੈ। ਇਹ ਗੱਲਾਂ ਵੀ ਜਿਹੜੀਆਂ ਨੇ ਪਤਾ ਲੱਗਦੀਆਂ ਨੇ। ਈਡੀ ਨੇ ਦੋਸ਼ ਲਾਇਆ ਕਿ aam aadmi party ਅਪਰਾਧ ਦੀ ਆਮਦਨ ਦੀ ਮੁੱਖ ਲਾਭਪਾਤਰੀ ਸੀ, ਜਿਸ ਦੇ ਕਰਕੇ aam aadmi party ਲਾਭਪਾਤਰੀ ਸੀ, ਤਾਂ ਮਤਲਬ aam aadmi party ਦੇ ਮੁਖੀ ਕੌਣ? arvind kejriwal। ਇਸੇ ਕਰਕੇ arvind kejriwal ਨੂੰ ਦੇ ਖਿਲਾਫ ਕੇਸ ਚਲਾਉਣ ਦੀ, ਮੁਕੱਦਮਾ ਚਲਾਉਣ ਦੀ ਐਲਜੀ ਨੇ ਇਜਾਜ਼ਤ ਦੇ ਦਿੱਤੀ ਈਡੀ ਨੂੰ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਈਡੀ ਨੇ ਆਪਣੀ ਰਿਪੋਰਟ ਵਿੱਚ ਹੋਰਨਾਂ ਗੱਲਾਂ ਦਾ ਵੀ ਜ਼ਿਕਰ ਕੀਤਾ, ਜਿਸ ਦੇ ਵਿੱਚ ਈਡੀ ਨੇ ਰਿਪੋਰਟ 'ਚ ਇਹ ਵੀ ਕਿਹਾ ਕਿ ਕੇਜਰੀਵਾਲ ਅਸਲ ਤੇ ਅਸਲ ਦੇ ਵਿੱਚ ਜਾਣਬੁੱਝ ਕੇ ਮਨੀ ਲਾਂਡਰਿੰਗ ਦੇ ਅਪਰਾਧ ਨਾਲ ਜੁੜੀਆਂ ਵੱਖ-ਵੱਖ ਪ੍ਰਕਿਰਿਆਵਾਂ ਤੇ ਸਰਗਰਮੀਆਂ 'ਚ ਸ਼ਾਮਲ ਨੇ। ਜ਼ਿਕਰਯੋਗ ਹੈ ਕਿ ਤਤਕਾਲੀ ਮੁੱਖ ਸਕੱਤਰ ਨਰੇਸ਼ ਕੁਮਾਰ ਦੀ ਅੰਦਰੂਨੀ ਰਿਪੋਰਟ ਦੇ ਆਧਾਰ ਤੇ ਐਲਜੀ ਨੇ ਜੁਲਾਈ ਵੀਹ ਸੌ ਬਾਈ 'ਚ ਦਿੱਲੀ ਆਬਕਾਰੀ ਦੀ ਨੀਤੀ ਵੀਹ ਸੌ ਇੱਕੀ ਬਾਈ ਦੇ ਨਿਰਮਾਣ ਤੇ ਅਮਲ 'ਚ ਕਥਿਤ ਪ੍ਰਕਿਰਿਆਤਮਕ ਖਾਮੀਆਂ ਤੇ ਨਿਯਮਾਂ ਤੇ ਐਕਟ ਦੀ ਉਲੰਘਣਾ ਦੀ ਸੀਬੀਆਈ ਜਾਂਚ ਦੀ ਸਿਫਾਰਸ਼ ਕੀਤੀ ਸੀ। ਕੇਜਰੀਵਾਲ ਨੂੰ ਇਸ ਮਾਮਲੇ 'ਚ ਇਸੇ ਸਾਲ 'ਚ ਮਾਰਚ 'ਚ ਮਨੀ ਲਾਂਡਰਿੰਗ ਦੇ ਦੋਸ਼ 'ਚ ਗ੍ਰਿਫਤਾਰ ਵੀ ਕੀਤਾ ਗਿਆ ਸੀ ਤੇ ਸਤੰਬਰ 'ਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਸੀ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵੇਲੇ ਵੀ ਉਹ ਜਿਹੜੇ ਬਾਹਰ ਰਹਿੰਦੇ ਨੇ ਔਰ ਫਿਰ ਉਹਨਾਂ ਨੂੰ ਜੇਲ੍ਹ ਜਾਣਾ ਪੈਂਦਾ, ਜ਼ਮਾਨਤ ਵੀ ਮਿਲਦੀ ਹੈ, ਪਰ ਹੁਣ ਫਿਰ ਇੱਕ ਕੇਸ ਦੇ ਵਿੱਚ ਜਦੋਂ ਐਲਜੀ ਨੇ ਇਜਾਜ਼ਤ ਦਿੱਤੀ ਹੈ ਈਡੀ ਨੂੰ ਕੇਸ ਚਲਾਉਣ ਦੀ, ਤਾਂ ਇਸ ਕੇਸ ਦੇ ਵਿੱਚ ਵੀ ਉਹਨਾਂ ਦੀ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ, ਸੰਭਾਵਨਾ ਬਣੀ ਹੋਈ ਹੈ। ਬਾਕੀ ਕਾਨੂੰਨੀ ਪ੍ਰਕਿਰਿਆ ਨਾਲੋਂ ਨਾਲ ਚੱਲਦੀ ਰਹੇਗੀ, ਉਸ ਵਿੱਚ ਪਤਾ ਲੱਗੇਗਾ ਕਿ arvind kejriwal ਦੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧਦੀਆਂ ਨੇ ਜਾਂ ਫਿਰ ਉਹ ਕਾਨੂੰਨੀ ਤੌਰ ਦੇ ਉੱਤੇ ਰਾਹਤ ਲੈਣ ਦੇ ਵਿੱਚ ਕਾਮਯਾਬ ਹੁੰਦੇ ਨੇ। ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਦੀ ਘੜੀ ਜਿਹੜੀ ਟੈਨਸ਼ਨ ਹੈ ਜਾਂ ਫਿਰ ਚੋਣਾਂ ਐਨ ਮੌਕੇ ਦੇ ਉੱਤੇ ਜਦੋਂ ਚੋਣ ਆ ਰਹੀ ਹੈ, ਤਾਂ ਉਸ ਵਕਤ ਜਦੋਂ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਵੱਧਦੀ ਹੈ ਕਾਨੂੰਨੀ ਤੌਰ ਦੇ ਉੱਤੇ ਕਿਸੇ ਵੀ ਸਿਆਸੀ ਲੀਡਰ ਦੇ ਉੱਤੇ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਸ ਦੀ ਟੈਨਸ਼ਨ ਵਧੇਗੀ ਵਧੇਗੀ ਤੇ ਇਸ ਦਾ ਸਭ ਤੋਂ ਵੱਡਾ ਅਸਰ aam aadmi party ਦੇ ਉੱਤੇ ਪੈਣ ਦੇ ਅਸਾਰ ਇਸ ਕਰਕੇ ਨੇ, ਕਿਉਂਕਿ aam aadmi party ਪਹਿਲਾਂ ਵੀ ਕੇਂਦਰ ਉੱਤੇ, ਭਾਜਪਾ ਪਾਰਟੀ ਦੇ ਉੱਤੇ ਦੋਸ਼ ਲਾ ਰਹੀ ਹੈ ਕਿ ਸਾਡੀ ਪਾਰਟੀ ਦੀ ਚੜ੍ਹਾਈ ਤੇ ਚੜ੍ਹਤ ਜਰੀ ਨਹੀਂ ਜਾ ਰਹੀ ਤੇ ਇਸੇ ਕਰਕੇ ਜਿਹੜਾ ਬਦਲਾਖੋਰੀ ਦੇ ਤਹਿਤ, ਨੀਤੀ ਦੇ ਤਹਿਤ ਹੀ ਜਿਹੜੀਆਂ ਨੇ ਸਾਡੇ ਤੇ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਦੇ ਤਹਿਤ arvind kejriwal ਰਾਹਤ ਲੈਣ ਦੇ ਵਿੱਚ ਕਾਮਯਾਬ ਹੋ ਪਾਉਂਦੇ ਨੇ ਕਿ ਨਹੀਂ ਹੋ ਪਾਉਂਦੇ। ਤੁਹਾਡਾ ਕੀ ਮੰਨਣਾ, ਜਿਹੜੀ ਇਹ ਮੁਕੱਦਮੇ ਦੇ ਵਿੱਚ ਜਿਹੜੀ ਐਲਜੀ ਨੇ ਇਜਾਜ਼ਤ ਦਿੱਤੀ ਹੈ ਈਡੀ ਨੂੰ ਮੁਕੱਦਮਾ ਚਲਾਉਣ ਦੀ, ਜਾਂ ਇਹ ਸਾਰੇ ਕਥਿਤ ਘੁਟਾਲੇ ਦੇ ਨਾਲ ਜਿੰਨੀਆਂ ਜੁੜੀਆਂ ਗੱਲਾਂ ਤੁਹਾਡੇ ਤੱਕ ਹੁਣ ਤੱਕ ਪੁੱਜੀਆਂ ਨੇ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਸੱਚ ਹੋ ਸਕਦਾ ਜਾਂ ਝੂਠ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।